ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਲੋ ਜੀ, ਆਪਾਂ ਬਣਾ ਲਈ ਚਾਹ। ਚਾਹ ਤਾਂ ਦੁੱਧ 'ਚ ਪੱਤੇ ਪਾ ਲਏ ਅੱਜ, ਫਿਰ ਪਿਆ ਸੀਗਾ। ਤੇ ਇੱਧਰ ਭਾਂਡੇ ਢੀਂਡੇ ਇਕੱਠੇ ਕਰਤੇ, ਇੱਧਰ ਲਗਾਤੀ ਸੀਗੀ ਮਸ਼ੀਨ। ਮਸ਼ੀਨ ਮੈਂ ਕੁਛ ਤਾਂ ਰਾਤ ਧੋਤੇ ਸੀਗੇ ਕੱਪੜੇ, ਕਾਲੇ ਪੀਲੇ ਰਹਿ ਗਏ, ਉਹ ਲਾਤੇ। ਆਟਾ ਗੁੰਨਤਾ ਏ, ਆਟਾ ਗੁੰਨ ਕੇ ਇਹਦੇ 'ਚ ਪਾਤਾ ਦੁੱਧ ਪਤੀਲੇ 'ਚ। ਦੁੱਧ ਪਾ ਕੇ ਪਤੀਲੇ 'ਚ ਕੱਪੜੇ ਸੁੱਕਣੇ ਪਾਏ ਸਾਜਰੇ ਸਾਜਰੇ। ਐਂ ਧੋਣ ਦਾ ਫਾਇਦਾ ਰਾਤ ਨੂੰ, ਸ਼ਾਮ ਨੂੰ ਵਧੀਆ ਕੰਮ ਨਿਬੜ ਗਿਆ ਮੇਰਾ। ਹੁਣ ਪਾ ਤੇ ਠੰਡੇ ਠੰਡੇ, ਵਧੀਆ ਕੰਮ ਨਿਬੜ ਗਿਆ ਅੱਠ ਨੌ ਵਜੇ ਨੂੰ। ਤੇ ਹੁਣ ਆਪਾਂ ਹੋਰ ਕੰਮ ਕਾਰ ਕਰ ਲਾਂਗੇ, ਨਾਲੇ ਕੰਮ ਨਿਬੜ ਜੂ, ਫਰੀ ਆਪਾਂ। ਤੇ ਲੋ ਜੀ, ਇਹ ਹੈਗਾ ਹਾਰਾ ਆਪਣਾ, ਇਹ ਹੈਗਾ ਚੁੱਲ੍ਹਾ। ਅੱਜ ਆਪਾਂ ਲਿਪਾ ਪੋਚਾ ਕਰਤਾ ਇਹਦੇ। ਆਹ ਦੇਖ ਲਓ, ਉੱਦਣ ਕਹਿੰਦੀ ਸੀਗੀ ਕੌਣ, ਪਤਾ ਨਹੀਂ ਕੌਣ ਕਹਿੰਦੀ ਸੀ ਹਾਰੇ ਦਾ ਨਹੀਂ ਪਤਾ। ਇਹ ਆ ਹਾਰਾ ਭੈਣੇ, ਦੇਖ ਲਾ, ਇਹ 'ਚ ਲਗਾ ਤੇ ਮੈਂ ਗੋਹੇ। ਤੇ ਇੱਧਰ ਧਰਤੀ ਲੇਟੀ ਮੱਝ ਵਾਸਤੇ, ਜਿਹੜੀ ਆਪਣੀ ਮੱਝ ਸੂਈ ਆ। ਇਹ ਮੈਂ ਇੱਧਰ ਪਹਿਲਾਂ ਡੱਕੇ ਹੀ ਲਗਾਤੇ, ਫਿਰ ਦੇਖਿਆ ਉਹ ਕਾਹਦੇ 'ਤੇ ਧਰਿਆ ਕਰੂੰ, ਬਾਅਦ 'ਚ ਹਲੇ ਰਿੰਨਿਆ ਕਰੂੰ। ਹਾਰਾ ਮੇਰਾ ਖਾਲੀ ਸੀਗਾ ਹਲੇ, ਹੁਣ ਲਿਪਿਆ ਪੋਚਿਆ ਰੱਖਿਆ ਪਿਆ ਸੀਗਾ ਮੇਰਾ। ਹੁਣ ਮਿੱਟੀ ਪਾਣੀ ਨਾਲ ਖਰਾਬ ਹੋਇਆ ਵਾ ਸੀਗਾ ਮੀਂਹਾਂ ਨਾਲ, ਇਹਦੇ ਕਰਕੇ ਮੈਂ ਪਾਂਡੂ ਫੇਰਤਾ ਅੱਜ। ਪਾਂਡੂ ਫੇਰ ਕੇ ਰੱਖਤਾ, ਇੱਧਰ ਅੱਗ ਬਾਲਤੀ, ਇੱਧਰ ਧਰਤਾ ਮੈਂ ਦੁੱਧ ਹਾਰੇ 'ਚ ਅੱਜ। ਪਾਂਡੂ ਫੇਰ ਕੇ ਇੱਧਰ ਲੇਟੀ ਧਰ ਲਈ ਉਰੇ ਲਵਈ ਤੇ ਇਹਦੇ 'ਚ ਰੱਖਤੀ, ਥੈਲੇ 'ਚ ਰੱਖਤੀ। ਇੱਥੇ ਪੌਣੀ ਸੁਖਾਲੀ ਰਹਿੰਦੀ ਆ, ਨਾਲੇ ਤਾਂ ਰਿਹਾ ਕਰੂਗੀ। ਦੁੱਧ ਹਾਰੇ 'ਚ ਧਰਤਾ, ਇੱਧਰ ਲਿੱਜ ਗਈ ਆ ਲੇਟੀ, ਉਰੇ ਖੜ੍ਹ ਗਈ ਸੀਗੀ ਮੈਂ ਪਹਿਲਾਂ ਥੋੜ੍ਹਾ ਜਿਹਾ ਟਾਈਮ। ਇਹਦੇ 'ਚ ਪਾ ਲਿਆ ਗੁੜ ਅਤੇ ਪਾਤੀ ਸਰ੍ਹੋਂ, ਸਰ੍ਹੋਂ ਦਾ ਤੇਲ ਲੇਟੀ 'ਚ। ਇੰਨੀ ਰਿੱਝੂ ਆ, ਖੁਰਚਣਾ ਫੇਰਦਾ ਮੈਂ ਅਤੇ ਫੋਨ ਹੋ ਗਿਆ ਇੱਧਰ, ਪਤਾ ਹੀ ਨਹੀਂ ਲੱਗਿਆ ਅੱਜ, ਇੱਧਰ ਹੋ ਗਿਆ ਸਾਈਡ 'ਤੇ। ਅਤੇ ਲੋ ਜੀ, ਇਹਦੇ 'ਚ ਹੁਣ ਕੜਛੀ ਫੇਰਦੀ ਹੈ ਇਹਨੂੰ ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਕੜਛੀ ਫੇਰ ਕੇ ਅਤੇ ਅੱਗ ਮੱਚ ਗਈ ਵਧੀਆ। ਅਤੇ ਲਓ ਜੀ, ਇੱਧਰ ਲੇਟੀ ਧਰਤੀ ਹੁਣ, ਨਾਲੇ ਤਾਂ ਖੁਰਚਣਾ ਫੇਰ ਦੇਣੀ। ਇੱਥੇ ਲਾਤਾ ਝਾੜੂ ਆਪਾਂ ਨੇ, ਕੱਪੜੇ ਸੁੱਕਣੇ ਪਾਤੇ ਪਹਿਲਾਂ। ਕੱਪੜੇ ਸੁੱਕਣੇ ਪਾ ਕੇ ਝਾੜੂ ਲਗਾ ਕੇ ਇੱਥੋਂ ਸਾਫ਼ ਕਰਤਾ, ਪਾਂਡੂ ਨਾਲ ਲਿਬੜ ਗਿਆ ਫਿਰ ਥੋੜ੍ਹਾ ਜਿਹਾ। ਇਹ ਸਰ੍ਹੋਂ ਦਾ ਤੇਲ ਮਿਣ ਰਹੇ ਸੀ ਵੀ ਕਿੰਨਾ ਪਾਇਆ ਕਰੀਏ। ਅਤੇ ਸਰ੍ਹੋਂ ਦਾ ਤੇਲ ਪੀਪੀ ਵੀ ਇੱਥੇ ਰੱਖ ਦੇਣੀ, ਇਹਦਾ ਪੁੱਠੇ ਕੰਮ ਲੈਂਦੇ ਨੇ ਵੀ ਲਾ ਸੀਸੀਆਂ 'ਚ ਪਾਇਆ ਕਰੂੰ ਮੈਂ ਪਹਿਲਾਂ, ਫਿਰ ਕੌਲੀ ਰੱਖ ਲਈ ਮੈਂ ਤਾਂ ਇੱਥੇ ਢੱਕ ਕੇ ਰੱਖ ਲਈ, ਉਹ ਇਹਦੇ ਨਾਲ ਹੀ ਮਿਣ ਕੇ ਪਾ ਦਿਆ ਕਰੂੰ ਵੀ ਕਿੰਨਾ ਕੁ ਪਾਉਣਾ। ਅਤੇ ਲਓ ਜੀ, ਇੰਨੇ ਮੈਂ ਖੜ੍ਹ ਗਈ ਸੀਗੀ, ਮੈਂ ਕਿਹਾ ਰਿੰਨ ਕੇ ਹੀ ਚਲੀ ਜਾਂਦੀ ਹਾਂ। ਡੱਕੇ ਭੋਰੇ ਕਚੋਰੇ ਜਿਹੇ ਪਏ ਸੀਗੇ ਇੱਥੇ। ਦੁੱਧ ਹਾਰੇ 'ਚ ਧਰਤਾ ਅਤੇ ਧਰਤੀ ਆਪਾਂ ਨੇ ਲੇਟੀ, ਕੰਮ ਨਿਬੇੜਤਾ ਆਪਾਂ ਨੇ। ਅਤੇ ਕੌਲੀ ਧਰ ਲਈ ਆਪਾਂ ਨੇ ਤੇਲ ਨੂੰ ਪਾਉਣ ਨੂੰ ਸਰ੍ਹੋਂ ਦਾ, ਅਤੇ ਇੱਥੇ ਢੱਕ ਦੂੰਗੀ, ਇੱਥੇ ਰੋਜ਼ ਰੋਜ਼ ਚੱਕਿਆ ਕਰੂੰ, ਇੱਥੇ ਹੀ ਰੱਖ ਦੂੰ। ਅਤੇ ਗੁੜ ਵੀ ਪਾਤਾ, ਅਤੇ ਗੁੜ ਮੈਂ ਪੀਪੀ ਲਿਆ ਕੇ ਪਾਉਣੀ ਆ। ਇਹ ਦੇਖੋ, ਕੱਪੜੇ ਮੈਂ ਸਾਰੇ ਪਾਤੇ, ਜਿਹੜੇ ਕਾਲੇ ਪੀਲੇ ਸੀਗੇ ਉਹ ਵੀ ਪਾਤੇ। ਧੁੱਪ ਹਲੇ ਨਿਕਲੀ ਨਹੀਂ ਹੈਗੀ, ਧੁੱਪ ਤੋਂ ਪਹਿਲਾਂ ਪਹਿਲਾਂ ਹਵਾ ਨਾਲ ਸੁੱਕ ਜਾਣਗੇ। ਪੱਗਾਂ ਤਾਂ ਪਹਿਲਾਂ ਹੀ ਲਾ ਲੂੰਗੀ। ਗਰਮੈਸ਼ ਬਹੁਤ ਆ ਵੈਸੇ ਅੱਜ, ਧੁੱਪ ਹਲੇ ਆਈ ਨਹੀਂ। ਦੇਖੋ, ਐਂ ਧੁੱਪ ਆਇਆ ਕਰੂ ਹੁਣ ਸਿਆਲ 'ਚ ਤਾਂ ਇੱਥੇ ਧੁੱਪੇ ਨਹੀਂ ਆਇਆ ਕਰਨੀ, ਵਿਹੜੇ 'ਚ ਪੰਗਾ ਹੋ ਜਾਂਦਾ ਫਿਰ। ਅਤੇ ਇੱਥੋਂ ਲਓ ਜੀ, ਲੇਟੀ ਰਿੰਨ ਕੇ ਮੈਂ ਰੱਖਤੀ ਨੀਚੇ। ਦੁੱਧ ਵੀ ਉੱਬਲ ਗਿਆ ਮੇਰਾ ਵਧੀਆ।
ਉਬਲ ਗਿਆ ਵਧੀਆ ਅਤੇ ਉਹਦੇ 'ਚ ਥੋੜ੍ਹਾ ਜਿਹਾ ਪਾਣੀ ਪਾਤਾ ਸੀਗਾ। ਹੁਣ ਗੋਹੇ ਸੈੱਟ ਜੇ ਕਰਤੇ ਮੈਂ, ਰਿੱਝ ਜਾਊਗਾ ਆਪੀ। ਕੱਪੜੇ ਸਾਰੇ ਸੁੱਕ ਗਏ, ਉਹ ਕਾਲੀਆਂ ਪੱਗਾਂ ਤਾਂ ਲਾ ਲੈਣੀਆਂ। ਹੁਣ ਉੱਥੇ ਧੁੱਪ ਆ ਗਈ, ਉਹ ਦੇਖੋ ਪਰਲੀ ਸਾਈਡ 'ਤੇ ਧੁੱਪ ਕਾਫੀ ਆ ਗਈ ਸੀਗੀ। ਆਰਾਮ ਕਰਕੇ ਅੰਦਰ ਸਾਰਾ ਕੰਮ ਨਿਬੇੜਿਆ ਇੰਨੇ ਮੈਂ, ਅਤੇ ਇਹ ਆ ਗਈ ਹੁਣ ਲੇਟੀ ਰਿੱਝ ਗਈ ਅਤੇ ਸਾਫ਼ ਕਰਤਾ ਇੱਥੇ। ਇੱਧਰ ਬਾਬਾ ਬੋਲਣ ਲੱਗ ਗਿਆ, ਹੁਣ ਬੰਦ ਕਰਦਾ। ਲਓ ਜੀ, ਸਾਫ਼ ਸਫਾਈ ਕਰਤੀ ਆਪਾਂ ਨੇ, ਲੇਟੀ ਵਾਲਾ ਪਤੀਲਾ ਨੀਚੇ ਲਾਤਾ ਮੈਂ। ਠੰਡੀ ਹੋ ਜੂਗੀ ਸ਼ਾਮ ਤੱਕ ਇੰਨੇ, ਫਿਰ ਚੱਕ ਕੇ ਪਾ ਦੇਣਗੇ ਸ਼ਾਮ ਨੂੰ ਜਾਂ ਸਵੇਰੇ ਪਾਉਣੀ ਉਹ ਸਵੇਰੇ। ਵੈਸੇ ਸ਼ਾਮ ਤੱਕ ਵੀ ਠੰਡੀ ਹੋ ਜੂ, ਰਿੱਝ ਗਈ, ਕੰਮ ਨਿਬੜ ਗਿਆ ਆਪਣਾ। ਤਸਲਾ ਲਿਆ ਦਾਂਦੀ ਜੀ ਮੈਂ, ਉਹਦੇ 'ਚ ਕੱਢ ਦਿੰਦੀ, ਫਿਰ ਨਹੀਂ ਫਿਰ ਪਾਣੀ ਪਿਲਾਉਣਾ ਹੁੰਦਾ। ਅਤੇ ਲੋ ਜੀ, ਇੱਧਰ ਆ ਗਏ ਆਪਾਂ ਅੰਦਰ। ਅੰਦਰ ਬਣਾਉਂਦੇ ਆਪਾਂ ਹੁਣ ਕੌਫੀ। ਮਿੱਠਾ ਰਿੰਨ ਲਿਆ ਥੋੜ੍ਹੇ ਜਿਹੇ ਪਾਣੀ 'ਚ, ਫਿਰ ਉਸ ਤੋਂ ਬਾਅਦ ਪਾਉਂਦੀ ਹਾਂ ਮੈਂ ਦੁੱਧ। ਦੁੱਧ ਪਾ ਲਿਆ ਅਤੇ ਅੱਜ ਬਣਾਉਣੀ ਆਪਾਂ ਕੌਫੀ। ਅਤੇ ਇੱਧਰ ਮੈਂ ਧਰਤਾ ਸੀਗਾ ਪਤੀਲੇ 'ਚ ਦਾਲ ਪਾ ਕੇ ਅਤੇ ਇੱਧਰ ਮੈਂ ਕੌਫੀ ਬਣਾ ਰਹੀ ਸੀ। ਉਸ ਤੋਂ ਬਾਅਦ ਦੁੱਧ ਲਾ ਲਿਆਉਂਗੀ। ਦੁੱਧ ਤੋਂ ਬਾਅਦ ਫਿਰ ਮੈਂ ਨਾ ਇਹ ਸਬਜ਼ੀ ਧਰਿਆਉਂਗੀ, ਦਾਲ ਸਬਜ਼ੀ ਮੂੰਗੀ ਦੀ। ਅਤੇ ਲੋ ਜੀ, ਕੌਫੀ ਬਣ ਰਹੀ ਆ ਆਪਣੀ, ਪੁੜੀ ਪਾ ਲਈ ਇੱਕ, ਦੋਹੇ ਜਾਣੇ ਪੀ ਲਾਂਗੇ। ਲੋ ਜੀ, ਹੁਣ ਦਾਲ ਆਪਾਂ ਧਰਿਆ ਸ਼ਾਮ ਨੂੰ ਆਪਾਂ ਲਾਗੇ ਤੜਕਾ ਲਗਾਉਣ। ਤੜਕਾ ਆਪਾਂ ਮੂੰਗੀ ਦੀ ਦਾਲ ਨੂੰ, ਸਾਬਤੀ ਮੂੰਗੀ ਧਰਿ ਆਈ ਸੀਗੀ ਮੈਂ, ਅਤੇ ਪਿਆਜ਼, ਅਦਰਕ, ਹਰੀ ਮਿਰਚ ਰਗੜ ਲਈ। ਇਸ ਤੋਂ ਬਾਅਦ ਪਾ ਲਿਆ ਆਪਾਂ ਨੇ ਟਮਾਟਰ। ਅਤੇ ਲਓ ਜੀ, ਹੁਣ ਇਹਨੂੰ ਭੁੰਨਾ, ਫਰਾਈ ਕਰਦੀ ਇਹਨੇ ਮੈਂ ਭੁੰਨਦੀ ਹਾਂ ਅਤੇ ਇੰਨੇ ਭੁੰਨ ਕੇ ਰਿੰਨਦੀਆਂ ਨੇ ਸਭ। ਦਾਲ ਚੱਕ ਲਿਆਉਂ, ਫਿਰ ਲਾਹਾਂਗੇ ਰੋਟੀ, ਲਾਉਂਦੇ ਹਾਂ ਰੇਟ ਆਪਾਂ। ਅਤੇ ਲਓ ਜੀ, ਮਸਾਲਾ ਰਿੱਝ ਗਿਆ ਆਪਣਾ, ਇੰਨੇ ਫਰਾਈ ਕਰ ਲਈਏ। ਅਤੇ ਇੰਨੇ ਰਨ ਆਹ ਕਰਦੇ ਹਾਂ, ਰਗੜਦੇ ਹਾਂ ਸਮਾਨ, ਭੁੱਜਦੇ ਹਾਂ, ਹੌਲੀ ਹੌਲੀ ਕਰਕੇ ਭੁੰਨਦੀ ਹਾਂ ਮੈਂ। ਕੋਲ ਖੜ੍ਹ ਕੇ ਫਿਰ ਐਂ ਹੋ ਜਾਂਦਾ, ਜੇ ਬੈਠ ਗਈ ਜਾ ਕੇ ਕਿਤੇ ਥੱਲੇ ਨਾ ਲੱਗ ਜਾਵੇ ਮਸਾਲਾ, ਐਂ ਹੋ ਜਾਂਦਾ। ਆਹੋ ਆਹੋ ਹੋ ਜਾਂਦਾ ਵੀ ਥੱਲੇ ਨਾ ਲੱਗ ਜਾਵੇ, ਫਿਰ ਮੱਚ ਜਾਂਦਾ ਹੈ ਨਾ ਥੱਲੋਂ ਨੀਚੋਂ। ਅਤੇ ਲਓ ਜੀ, ਮਸਾਲਾ ਭੁੰਨ ਕੇ ਆਪਾਂ ਵਧੀਆ ਭੁੱਜ ਗਿਆ ਹੁਣ ਮਸਾਲਾ ਆਪਣਾ ਅਤੇ ਭੁੰਨਿਆ ਗਿਆ ਹੁਣ ਸਮਾਰ ਕੇ ਵਧੀਆ। ਅਤੇ ਲਓ ਜੀ, ਢੱਕ ਦਿੰਦੇ ਨੇ। ਮੈਂ ਢੱਕ ਤਾ, ਆਟਾ ਗੁੰਨਤਾ ਏ ਅਤੇ ਹੁਣ ਸਵੇਰ ਦਾ ਵੇਲਾ ਆ ਗਿਆ, ਆਟਾ ਗੁੰਨਤਾ ਅਤੇ ਮਧਾਣੀ ਲਗਾਤੀ ਸੀਗੀ ਇੱਧਰ ਆਪਾਂ। ਅਤੇ ਉਸ ਤੋਂ ਬਾਅਦ ਹੁਣ ਭਾਂਡੇ ਢੀਂਡੇ ਮਾਂਜਦੇ ਹਾਂ। ਆਟਾ ਗੁੰਨ ਕੇ ਮੈਂ ਇਹਨੂੰ ਡੱਬੇ 'ਚ ਪਾ ਦੇਣੀ ਹਾਂ, ਪਹਿਲਾਂ ਰੱਖਤਾ ਸੀਗਾ ਮਧਾਣੀ ਮਧੂਣੀ ਲਾ ਕੇ, ਹੁਣ ਮੈਂ ਡੱਬੇ 'ਚ ਪਾ ਕੇ ਰੱਖ ਦੇਣੀ ਹਾਂ। ਅਤੇ ਫਿਰ ਇਹ ਦੁੱਧ ਵਾਲੀਆਂ ਕੇਨੀਆਂ ਮਾਂਜ ਤਾਂ ਦਿੱਤੀਆਂ, ਇਹਨਾਂ ਨੂੰ ਧੋਊਂਗੀ ਮੈਂ, ਫਿਰ ਇਹ ਡੱਬੇ 'ਚ ਪਾ ਦੇਣੀ ਇਹਨੇ, ਪਾ ਕੇ ਢੱਕ ਦੂੰਗੀ, ਢੱਕਣ ਲਗਾ ਦੂੰਗੀ। ਅਤੇ ਲੋ ਜੀ, ਡੱਬੇ 'ਚ ਪਾ ਕੇ ਢੱਕਣ ਲਗਾ ਤਾ, ਰੱਖਤਾ। ਅਤੇ ਹੁਣ ਆਪਾਂ ਭਾਂਡੇ ਮਾਂਜੇ ਤਾਂ ਪਏ ਨੇ, ਧੋ ਦਾਂ ਮੈਂ ਕੇਨੀਆਂ ਨੇ, ਉਹਨਾਂ ਨੂੰ ਸਾਫ਼ ਕਰਦਾ, ਧੋ ਧੋ ਕੇ ਉੱਪਰ ਚਿਣਦਾ। ਮਸ਼ੀਨ ਹਲੇ ਅੱਜ ਮੈਂ ਖੜ੍ਹੀ ਉਰੀ ਸੀਗੀ, ਫਿਰ ਹੁਣ ਉੱਧਰ ਲਾ ਦੂੰਗੀ ਪੈਪ ਇਕੱਠਾ ਕਰਕੇ। ਹੁਣ ਮੈਂ ਚਿਣਦਾ।
ਕੇਨੀ ਉੱਪਰ ਚਿਣਦਾ, ਫਿਰ ਭੀੜ ਜਿਹੀ ਘੱਟ ਜੂਗੀ ਥੋੜ੍ਹੀ ਜਿਹੀ। ਫਿਰ ਲਾਵਾਂਗੇ ਰੋਟੀ ਆਪਾਂ ਉਸ ਤੋਂ ਬਾਅਦ। ਭਾਂਡੇ ਢੀਂਡੇ ਮਾਂਜ ਕੇ, ਕੰਮ ਨਿਬੇੜ ਕੇ ਰੋਟੀ ਫਿਰ ਲੇਟ ਲਾਉਂਦੀ ਹਾਂ, ਹੁਣ ਕੋਈ ਖਾਂਦਾ ਨਹੀਂ ਹੈਗਾ ਹਲੇ।
ਪਨੀਰ ਤਾਂ ਨਹੀਂ ਪਾਉਣਾ ਵਿੱਚ?
ਨਹੀਂ। ਲੋ ਜੀ, ਹੁਣ ਭਾਂਡੇ ਮਾਂਜਦੀ, ਮਾਂਜ ਤਾਂ ਦਿੱਤੇ ਸੀਗੇ, ਚਿਣਤੇ ਇੱਧਰ ਉੱਤਰੇ ਲਾ ਤੇ ਚਿਣਤੇ। ਹੁਣ ਆਪਾਂ ਕੱਢ ਲਈਏ ਮੱਖਣ। ਮੱਖਣ ਵੀ ਆ ਗਿਆ, ਕਰਤੀ ਤਾਰ ਇਕੱਠੀ ਆਪਾਂ, ਤਾਰ ਇਕੱਠੀ ਕਰਕੇ ਹੁਣ ਮੱਖਣ ਕੱਢ ਲਈਏ। ਪਹਿਲਾਂ ਕਰੀਏ ਮਧਾਣੀ ਸਾਫ਼, ਗਰਮ ਹੋ ਗਿਆ ਵੀ, ਪਹਿਲਾਂ ਠੰਡਾ ਸੀਗਾ ਵਧੀਆ, ਮੈਂ ਕੰਮ ਲੱਗ ਗਈ। ਹੁਣ ਇਹ ਮੱਖਣੀ ਹੋ ਗਈ ਪਤਲੀ, ਪਿਘਲ ਗਈ, ਪਹਿਲਾਂ ਵਧੀਆ ਸੀਗੀ, ਕੈੜੀ ਕੈੜੀ ਸੀਗੀ ਅੱਜ। ਅਤੇ ਲਓ ਜੀ, ਠੰਡੀ ਦਹੀਂ ਪਾਤੀ ਸੀਗੀ, ਇੱਕ ਪਈ ਸੀ ਪਹਿਲਾਂ ਉਹ ਉਹ ਫਿਰ ਖਾਂਦਾ ਨਹੀਂ ਕੋਈ, ਉਹ ਦਹੀਂ ਪਾਤੀ। ਅਤੇ ਹੁਣ ਇਹਨੂੰ ਸਾਫ਼ ਕਰਾਂ ਮੈਂ ਇੱਦਾਂ ਮਧਾਣੀ ਨੂੰ, ਗਰਮ ਪਈ ਆ ਪਾਣੀ, ਆਹ ਹੋ ਗਿਆ ਪਤਲਾ ਮੱਖਣ। ਪਹਿਲਾਂ ਮਧਾਣੀ ਕਰਦੀ ਹਾਂ ਸਾਫ਼ ਅਤੇ ਉਸ ਤੋਂ ਬਾਅਦ ਕਰਦੀ ਹਾਂ ਮੱਖਣ ਕੱਢੂੰਗੀ ਇਹਦੇ 'ਚ, ਫਿਰ ਗਰਮ ਕਰਨਾ ਫਿਰ ਅੱਜ ਅਤੇ ਫਿਰ ਲਾਊਂ ਫਰਿੱਜ 'ਚ। ਲਓ ਜੀ, ਪਹਿਲਾਂ ਮਧਾਣੀ ਸਾਫ਼ ਕਰੀਏ ਆਪਾਂ। ਇੱਕ ਹੱਥ ਨਾਲ ਫੋਨ ਫੜਿਆ ਵਾ, ਇੱਕ ਨਾਲ ਕਰਦੇ ਹਾਂ ਆਪਾਂ ਸਾਫ਼ ਮਧਾਣੀ। ਇਹਨੂੰ ਸਾਫ਼ ਕਰੀ ਜਾਂਦੇ ਹਾਂ ਅਤੇ ਇਹਨੂੰ ਸਾਫ਼ ਕਰੀ ਜਾਂਦੇ ਹਾਂ। ਕੰਮ ਨਿਬੇੜ ਦਈਏ, ਸਾਫ਼ ਕਰ ਦਈਏ। ਲਓ ਜੀ, ਮਧਾਣੀ ਹੋ ਗਈ ਸਾਫ਼ ਅਤੇ ਹੁਣ ਕੱਢ ਲਈਏ ਮੱਖਣ। ਦੇਖੋ ਕਿੰਨਾ ਪਤਲਾ ਹੋ ਗਿਆ ਹੈ ਨਾ। ਲੇਟ ਹੀ ਹੋ ਗਈ, ਉਦੋਂ ਹੀ ਕੱਢ ਲੈਂਦੀ ਵਧੀਆ ਰਹਿੰਦੀ। ਉਦੋਂ ਠੰਡਾ ਸੀ, ਦਹੀਂ ਠੰਡਾ ਸੀ ਨਾ, ਅਤੇ ਮੱਖਣੀ ਵਧੀਆ ਕੈੜੀ ਸੀ, ਹੁਣ ਪਤਲਾ ਹੋ ਗਿਆ। ਟੇਢਾ ਕਰਕੇ ਧਰ ਕੇ ਪਾਊਂ। ਇਹ ਦੇਖੋ, ਗਰਮ ਕਰਤਾ ਹੁਣ ਮੈਂ ਇਹਦੇ 'ਚ, ਗੈਸ 'ਤੇ ਧਰ ਕੇ ਗਰਮ ਕਰਤਾ, ਪਿਘਲਾ ਤਾ ਤੱਤਾ, ਫਿਰ ਕਰਾਂਗੇ, ਉਹ ਦਿਖਾਵਾਂਗੇ ਤੁਹਾਨੂੰ। ਹੁਣ ਮੈਂ ਇੰਨੇ ਧਰਦਾ ਨਹੀਂ ਇਹਨੂੰ, ਫਿਰ ਠੰਡਾ ਹੋ ਕੇ ਫਰਿੱਜ 'ਚ ਲਾ ਦੂੰਗੀ, ਜਦੋਂ ਗਰਮ ਕਰਾਂਗੇ ਉਦੋਂ ਦਿਖਾ ਦਾਂਗੇ। ਅਤੇ ਲੋ ਜੀ, ਵਾਹਿਗੁਰੂ ਜੀ, ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।